ਮੁੰਡਾ ਸਮਝੀਂ ਨਾ ਫੋਕੀਆਂ ਫੜਾਂ ਹੀ ਮਾਰਦਾ, ਨਾਮ ਸਾਜਨ ਕੱਕੜ ਆ ਕੇ ਪੁੱਛੀਂ ਯਾਰ ਦਾ। ਗੀਤ ਜੇ ਰਿਕਾਰਡ ਕਰਾਤਾ ਅੱਜ ਨੀ, ਸਾਰੀ ਦੁਨੀਆ ਤੇ ਲਾ ਕੇ ਰੱਖ ਦੂੰਗਾ ਅੱਗ ਨੀ। ਲੈ ਕੇ ਟੁੱਟੀ ਜਿਹੀ ਸਕੂਟੀ ਫਿਰਦੀ ਤੂੰ ਘੁੰਮਦੀ, ਇਹ ਤੋਂ ਮਹਿੰਗੀ ਘਰ ਵਿੱਚ ਰੱਖੀ ਹੋਈ ਆ ਮੱਝ ਨੀ। ਰੰਨਾਂ ਤੇਰੇ ਜਿਹੀਆਂ ਸ਼ਹਿਰ ਦਾ ਕੀ ਪਾਈਆਂ ਪੜ੍ਹਨੇ, ਬੋਲ ਗੀਤਾਂ ਵਿੱਚ ਆਉਣਗੇ ਤਬਾਹੀ ਕਰਨੇ। ਤੇਰੇ ਸ਼ਹਿਰੀ ਲੌਂਡਿਆਂ ਤੋਂ ਕਿੱਥੇ ਰੀਸ ਹੋਣੀ ਆ, ਜਿਹੜੀ ਮਿੱਤਰਾਂ ਨੇ ਕੁੜੇ ਅੱਤ ਜਿਹੀ ਕਰਾਉਣੀ ਆ। ਐਵੇਂ ਸਮਝੀਂ ਨਾ ਪੇਂਡੂ ਜਿਹੇ ਪੱਠੇ ਵੱਢ ਨੀ, ਜਿੱਥੇ ਜਾਈਦਾ ਆ ਦਈਦੇ ਆ ਝੰਡੇ ਗੱਡ ਨੀ। ਝੰਡੇ, ਝੰਡੇ, ਝੰਡੇ ਗੱਡ ਨੀ, ਸੰਘਾ ਸਾਹਿਬ ਝੰਡੇ, ਝੰਡੇ, ਝੰਡੇ ਗੱਡ ਨੀ।
Great Punjab TV ਤੁਸੀਂ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਅਤੇ ਇਸ ਵੇਲੇ ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜਾ ਹੈ ਉਹ ਮੁੱਖ ਮੰਤਰੀ ਧਮਕ ਬੇਸ ਵਾਲਾ, ਜੀ ਹਾਂ, ਉਰਫ ਧਰਮਪ੍ਰੀਤ ਸਿੰਘ ਪਿੰਡ ਦੀਨੇਵਾਲ, ਉਹਨਾਂ ਦਾ ਮੁੱਦਾ ਜਿਹੜਾ ਹੈ ਉਹ ਭਖਦਾ ਹੋਇਆ ਨਜ਼ਰ ਆ ਰਿਹਾ। ਜੀ ਹਾਂ, ਹੁਣ ਸਿੱਖ ਜਥੇਬੰਦੀਆਂ ਦਾ ਵੀ ਸਾਥ ਮਿਲ ਰਿਹਾ ਤੇ ਹੁਣ ਇਸ ਵੇਲੇ ਕਸ਼ਮੀਰ ਸਿੰਘ ਸੰਘਾ ਜੋ ਕਿ ਘਰ ਵੀ ਪਹੁੰਚੇ ਸੀਗੇ, ਉਹ ਵੀ ਸਾਡੇ ਨਾਲ ਮੌਜੂਦ ਨੇ ਅਤੇ ਦੋ ਸੋਸ਼ਲ ਮੀਡੀਆ ਸਟਾਰ ਇੱਕ ਫਰੇਮ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਮੇਰੇ ਨਾਲ ਮੌਜੂਦ ਨੇ, ਕਸ਼ਮੀਰ ਸਿੰਘ ਸੰਘਾ ਸਾਹਿਬ ਅਤੇ ਮੁੱਖ ਮੰਤਰੀ ਸਾਹਿਬ। ਤੁਹਾਡਾ ਦੋਨਾਂ ਦਾ ਸਾਡੇ ਚੈਨਲ ਤੇ ਵੀਰ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਹਾਂਜੀ, ਗ੍ਰੇਟ ਚੈਨਲ, Great Punjab ਜਿੰਦਾਬਾਦ।
ਜੀ, ਮੁੱਖ ਮੰਤਰੀ ਸਾਹਿਬ, ਅੱਜ ਜੋ ਵੀ ਗੱਲਬਾਤ ਹੋਈ ਹੈ ਵੀਰੇ, ਅੱਜ ਸਿੱਖ ਜਥੇਬੰਦੀਆਂ ਪਹੁੰਚੀਆਂ ਉੱਥੇ ਗੋਇੰਦਵਾਲ ਸਾਹਿਬ ਥਾਣੇ, ਤੁਸੀਂ ਦਰਖਾਸਤ ਦਿੱਤੀ, ਕੀ ਕਹਿਣਾ ਚਾਹੋਗੇ ਇਸ ਤੇ?
ਹਾਂਜੀ, ਹਾਂਜੀ, ਅੱਜ ਗੋਇੰਦਵਾਲ ਸਾਹਿਬ ਆਪਣੇ ਜਥੇਬੰਦੀਆਂ ਪਹੁੰਚੀਆਂ, ਆਪਣੇ ਪਿੰਡ ਆਪਣਾ ਦਮਦਮੀ ਟਕਸਾਲ ਵਾਲੇ ਆਏ ਸੀ, ਭਿੰਡਰਾਂ ਆਪਣੇ ਸੰਤ ਆਏ ਸੀ, ਆਪਣਾ ਜਥੇਬੰਦੀਆਂ ਆਈਆਂ ਸੀ। ਉਹਨਾਂ ਫਿਰ ਪੁਲਿਸ ਤੇ ਪਰਚਾ ਦਰਜ ਕੀਤਾ। ਪੁਲਿਸ ਤੇ ਪਰਚਾ ਦਰਜ ਕੀਤਾ ਉਹਨਾਂ ਲਿਖ ਲਿਖਾ ਕਰਕੇ। ਜਿਹੜੇ ਪੁਲਿਸ ਵਾਲਿਆਂ ਦੋ ਜਣਿਆਂ ਮੈਨੂੰ ਕੁੱਟਿਆ ਹੈ, ਮੈਨੂੰ ਪਿੰਡ ਦੇ ਵਿੱਚੋਂ ਉਹਨਾਂ ਕੁੱਟ ਕੇ ਖੜਿਆ ਪੁਲਿਸ ਵਾਲਿਆਂ ਡਾਂਗ ਫੇਰ ਕੇ ਮੈਨੂੰ ਤੇ ਕੁੱਟਿਆ ਤੇ ਹੈਗਾ, ਚਲੋ ਮੈਨੂੰ ਕੁੱਟਿਆ ਵਾ, ਕੁੱਟਦੇ ਰਹੇ ਮੈਨੂੰ, ਪਰ ਮੇਰੇ ਵਾਲ ਖਿੱਚ ਕੇ ਪਰਨਾ ਲਾਹ ਕੇ ਮੇਰੇ ਵਾਲ ਧੂਹ ਕੇ ਮੈਨੂੰ ਇਦਾਂ ਘਸੀਟਿਆ ਘਸੂਟਿਆ ਮੈਨੂੰ ਉਹਨਾਂ ਪੁਲਿਸ ਵਾਲਿਆਂ ਮੈਨੂੰ ਇਦਾਂ ਵੀਡੀਓ ਦੇ ਵਿੱਚ ਸਾਰਾ ਦਿਖਦਾ ਸਾਰਾ ਕੁਝ। ਹਾਂਜੀ।
ਮੁੱਖ ਮੰਤਰੀ ਸਾਹਿਬ, ਪਰਚਾ ਨਹੀਂ ਦਰਜ ਕੀਤਾ ਹਾਲੇ, ਤੁਹਾਡੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ, ਤੇ ਤੁਸੀਂ ਕੀ ਕਾਰਵਾਈ ਦੀ ਮੰਗ ਕਰਦੇ ਹੋ ਵੀਰੇ?
ਕਾਰਵਾਈ ਦੀ ਇਹੋ ਮੰਗ ਆ ਵੀ ਪੁਲਿਸ ਵਾਲਿਆਂ ਨੂੰ ਕੀ ਕਹਿੰਦੇ ਆ, ਆਪਣਾ ਨੌਕਰੀ ਤੋਂ ਕੀ ਕਹਿੰਦੇ ਆ, ਪਿੱਛੇ ਕਰ ਦਿੱਤਾ ਜਾਵੇ। ਜੀ, ਜੀ। ਹਾਂਜੀ, ਹਾਂਜੀ, ਆਂਹਦੇ ਵਰਦੀ ਤੇ ਲੁਹਾ ਤੀ ਉਹਨਾਂ ਦੀ, ਚਲੋ ਵਧੀਆ ਕੀਤਾ, ਉਹਨਾਂ ਦਾ ਕੰਮ ਸੈੱਟ ਹੋ ਗਿਆ ਵਾ।
ਜੀ। ਛੋਟੇ ਵੀਰ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਹੁਣ ਵੀਡੀਓ ਦੋ ਤਿੰਨ ਤੁਹਾਡੀਆਂ ਵੀ ਵਾਇਰਲ ਹੋਈਆਂ ਨੇ, ਬੂਹੇ ਨੂੰ ਇੱਟੇ ਮਾਰਦਿਆਂ ਦੀਆਂ, ਇਸ ਤੋਂ ਇਲਾਵਾ ਉਹ ਆਰੀ ਦਾ ਸੁੱਟਦਿਆਂ ਦੀਆਂ, ਉਹ ਵੀ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਤੁਹਾਡਾ ਰਾਜੀਨਾਮਾ ਹੋਇਆ ਜਾਂ ਨਹੀਂ, ਜਿਨ੍ਹਾਂ ਦੇ ਬੂਹੇ ਨੂੰ ਇੱਟਾਂ ਵੱਜੀਆਂ, ਉਹ ਕਾਰਨ ਕੀ ਸੀ ਬੂਹੇ ਨੂੰ ਰੋੜੇ ਮਾਰਨ ਦੇ?
ਹਾਂਜੀ, ਕਾਰਨ ਇਹੋ ਹੀ, ਮੈਂ ਤੁਰਿਆ ਜਾਣ ਡਿਆ ਹਾਂ, ਰਾਹ ਦੇ ਵਿੱਚ ਕੁੱਤਾ ਮਿਲਿਆ, ਕੁੱਤੇ ਨੂੰ ਮੈਂ ਸਾਲਾ, ਕੁੱਤਾ ਮੈਨੂੰ ਪੈ ਗਿਆ ਰਾਹ ਦੇ ਵਿੱਚ। ਜੀ, ਜੀ। ਕੁੱਤਾ, ਮੈਂ ਦੁੱਧ ਲੈਣ ਜਾਣ ਡਿਆ ਤੇ ਕੁੱਤਾ ਸਾਲਾ ਪੈਂਦਾ ਬੜਾ ਬਹੂ ਬਹੂ ਕਰਦਾ। ਮੈਂ ਸਾਲੀ ਕਿਰਪਾਨ ਕੱਢੀ, ਕਿਰਪਾਨ ਮੈਂ ਮਾਰਨ ਚੱਲਿਆ ਉਹਨੂੰ ਕੁੱਤੇ ਨੂੰ, ਤੇ ਉਹ ਸਾਲਾ ਕਿਰਪਾਨ ਮਿਆਨ ਚੋਂ ਕੱਢੀ ਤੇ ਉਹ ਜਥੇਦਾਰ ਬਾਬੇ ਘਰ ਵਾਲੇ ਨੇ ਖੋਹ ਕੇ ਤੇ ਅੰਦਰ ਲੁਕਾ ਲਈ ਤੇ ਮੈਨੂੰ ਗੁੱਸਾ ਚੜ੍ਹ ਗਿਆ।
ਉਹਨੇ ਵੀਰੇ, ਹੁਣ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਲੋਕ ਤੁਹਾਨੂੰ ਕਿਸ ਨਾਂ ਨਾਲ ਜਾਣਦੇ ਆ, ਤੁਹਾਨੂੰ ਵੀ ਪਤਾ, ਤੁਹਾਨੂੰ ਪਿਆਰ ਕਰਨ ਵਾਲੇ ਬਹੁਤ ਹੈ। ਤੁਹਾਡੀ ਸ਼ੁਰੂਆਤ ਕਿਵੇਂ ਹੁੰਦੀ ਹੈ, ਅੱਜ ਉਹ ਵੀ ਜ਼ਰੂਰ ਦੱਸਿਓ ਕਿ ਤੁਸੀਂ ਕਿੰਨੇ ਛੋਟੇ ਘਰ ਤੋਂ ਉੱਠ ਕੇ ਲੋਕਾਂ ਦਾ ਐਂਟਰਟੇਨਮੈਂਟ ਕਰਦੇ ਰਹੇ ਹੋ।
ਹਾਂਜੀ, ਹਾਂਜੀ, ਕਿੱਦਾਂ, ਕੀ ਪੁੱਛਣਾ ਚਾਹੁੰਦੇ?
ਛੋਟੇ ਘਰ ਤੋਂ ਉੱਠ ਕੇ ਤੁਸੀਂ ਲੋਕਾਂ ਨੂੰ ਹਸਾਉਂਦੇ ਰਹੇ ਹੋ, ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਹਾਂਜੀ, ਹਾਂਜੀ, ਆਪਣੀ ਧਮਕ ਪਈ ਪੂਰੀ, ਬੇਸਾਂ ਪਾਟੀਆਂ ਵਾ ਕਿ। ਹਾਂਜੀ, ਬੇਸਾਂ ਹੁਣ ਨਵੀਆਂ ਲੈਣੀਆਂ ਪੈਣੀਆਂ ਵਾ। ਅੱਛਾ ਜੀ। ਹਾਂਜੀ, ਸੰਘਾ ਸਾਹਿਬ ਕਹਿੰਦੇ ਨਵੀਆਂ ਬੇਸਾਂ ਲਵਾਂਗੇ ਆਪਾਂ, ਫਿਲਮ ਕਰਾਂਗੇ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਮੈਂ ਚਾਹਾਂਗਾ ਕੋਈ ਉਹੀ ਅੰਦਾਜ਼ ਦੇ ਵਿੱਚ ਜਿਹੜਾ ਹੈ ਤੁਸੀਂ ਸਾਡੇ ਦਰਸ਼ਕਾਂ ਨੂੰ ਕੋਈ ਆਪਣਾ ਗੀਤ ਜਾਂ ਕੋਈ ਆਪਣਾ, ਜਿੱਦਾਂ ਤੁਸੀਂ ਪਹਿਲਾਂ ਲੋਕਾਂ ਨੂੰ ਹਸਾਉਂਦੇ ਸੀ, ਉਹ ਚੀਜ਼ ਜ਼ਰੂਰ ਸੁਣਾਇਓ ਅੱਜ।
ਹਾਂਜੀ, ਗੀਤ ਤੁਹਾਨੂੰ ਸੁਣਾਉਂਦੇ ਆਂ, ਆਪਣਾ ਨਵਾਂ ਗਾਣਾ ਆਇਆ ਵਾ।
ਜੀ, ਜੀ।
ਆਪਣਾ ਨਵਾਂ ਗਾਣਾ ਆਇਆ ਵਾ, ਆਪਣਾ ਖੁੰਡ ਪੁਰਾਣਾ।
ਸੁਣਾ ਦਿਓ ਜੀ।
ਆਪਣਾ ਸਾਜਨ ਕੱਕੜ ਨਾਲ।
ਜੀ, ਜੀ।
ਐਦਾਂ ਸਾਜਨ ਕੱਕੜ ਨਾਲ ਦਾ ਆਪਣਾ ਗਾਣਾ ਆਇਆ ਵਾ ਐਦਾਂ।
ਅੱਛਾ ਜੀ।
ਮੁੰਡਾ ਸਮਝੀਂ ਨਾ ਫੋਕੀਆਂ ਫੜਾਂ ਹੀ ਮਾਰਦਾ, ਨਾਮ ਸਾਜਨ ਕੱਕੜ ਆ ਕੇ ਪੁੱਛੀਂ ਯਾਰ ਦਾ। ਗੀਤ ਜੇ ਰਿਕਾਰਡ ਕਰਾਤਾ ਅੱਜ ਨੀ, ਸਾਰੀ ਦੁਨੀਆ ਤੇ ਲਾ ਕੇ ਰੱਖ ਦੂੰਗਾ ਅੱਗ ਨੀ। ਲੈ ਕੇ ਟੁੱਟੀ ਜਿਹੀ ਸਕੂਟੀ ਫਿਰਦੀ ਤੂੰ ਘੁੰਮਦੀ, ਇਹ ਤੋਂ ਮਹਿੰਗੀ ਘਰ ਵਿੱਚ ਰੱਖੀ ਹੋਈ ਆ ਮੱਝ ਨੀ। ਰੰਨਾਂ ਤੇਰੇ ਜਿਹੀਆਂ ਸ਼ਹਿਰ ਦਾ ਕੀ ਪਾਈਆਂ ਪੜ੍ਹਨੇ, ਬੋਲ ਗੀਤਾਂ ਵਿੱਚ ਆਉਣਗੇ ਤਬਾਹੀ ਕਰਨੇ। ਤੇਰੇ ਸ਼ਹਿਰੀ ਲੌਂਡਿਆਂ ਤੋਂ ਕਿੱਥੇ ਰੀਸ ਹੋਣੀ ਆ, ਜਿਹੜੀ ਮਿੱਤਰਾਂ ਨੇ ਕੁੜੇ ਅੱਤ ਜਿਹੀ ਕਰਾਉਣੀ ਆ। ਐਵੇਂ ਸਮਝੀਂ ਨਾ ਪੇਂਡੂ ਜਿਹੇ ਪੱਠੇ ਵੱਢ ਨੀ, ਜਿੱਥੇ ਜਾਈਦਾ ਆ ਦਈਦੇ ਆ ਝੰਡੇ ਗੱਡ ਨੀ, ਝੰਡੇ, ਝੰਡੇ, ਝੰਡੇ ਗੱਡ ਨੀ, ਸੰਘਾ ਸਾਹਿਬ ਝੰਡੇ, ਝੰਡੇ, ਝੰਡੇ ਗੱਡ ਨੀ।
ਹੁਣ ਤੁਸੀਂ ਇਹ ਵੀ ਜ਼ਰੂਰ ਦੱਸਿਓ ਕਿ ਜਦੋਂ ਪੁਲਿਸ ਵਾਲੇ ਆਏ ਸੀ, ਉਹਨਾਂ ਨੇ ਕੁਝ ਪੁੱਛਿਆ ਵੀ ਕਿ ਜਾਂ ਸਿੱਧਾ ਕੁੱਟਣਾ ਸ਼ੁਰੂ ਕਰ ਦਿੱਤਾ ਤੁਹਾਨੂੰ?
ਹਾਂਜੀ।
ਉਹਨਾਂ ਨੇ ਕੁਝ ਪੁੱਛਿਆ ਵੀ ਤੁਹਾਡੀ ਗਲਤੀ ਕੀ ਹੈ ਕਿ ਜਾਂ ਵੀਰੇ ਤੁਹਾਨੂੰ ਕੁੱਟਣਾ ਸ਼ੁਰੂ ਕਰਤਾ ਪੁਲਿਸ ਨੇ?
ਹਾਂਜੀ, ਨਹੀਂ, ਨਹੀਂ, ਪੁਲਿਸ ਵਾਲਿਆਂ ਪੁੱਛਿਆ ਥੋੜ੍ਹੀ ਕੁਝ ਵੀ ਆਣ ਕੇ ਕਿੱਦਾਂ ਕੀ ਗੱਲ ਹੋਈ, ਕਿੱਦਾਂ ਤੇਰੀ ਲੜਾਈ ਹੋਈ, ਕਿੱਦਾਂ ਕੀ ਕੁੱਤੇ ਨੇ ਮਾਰਿਆ। ਉਹਨਾਂ ਆਉਂਦਿਆਂ ਸਿੱਧਾ ਪੁਣ ਤੇ ਏਦਾਂ ਡੇਲੇ ਜਿਹੇ ਕੱਢ ਕੇ, ਬਿੱਲੇ ਜਿਹੇ ਤੇ ਮਾਰ ਕੇ ਡਾਂਗਾਂ ਜਿਹੀਆਂ ਕੁੱਟ ਕੱਟ ਕੇ, ਕੁੱਟ ਕੇ, ਵਾਲ ਵੂਲ ਧੂ ਧਾ ਕੇ, ਸੁੱਲ ਕੇ, ਏਦਾਂ ਲਾਸ਼ਾਂ ਲੂਸ਼ਾਂ ਡੌਲੇ ਤੇ ਪਾ ਕੇ ਸੁੱਟ ਕੇ ਗੱਡੀ 'ਚ ਸੰਗਲ ਬੰਨ੍ਹ ਕੇ ਤੇ ਲੈ ਗਏ ਚੁੱਪ ਕਰਕੇ। ਹਾਂਜੀ, ਹਾਂਜੀ।
ਇੱਥੇ ਮੈਂ ਜ਼ਰੂਰ
ਕੰਗਾਂ ਤੋਂ ਖਡੂਰ ਸਾਹਿਬ, ਖਡੂਰ ਸਾਹਿਬੋਂ ਗੋਇੰਦਵਾਲ, ਗੋਇੰਦਵਾਲ ਫਤਿਹਾਬਾਦ, ਜਾਮਾ ਰਾਏ ਮੁੰਡਾ ਪਿੰਡ ਨੂਰਦੀਰ ਖਾਲੜਾ, ਪੁੱਚਰ ਕਸੇਲ ਜੀ, ਕੈਰੋਂ ਪੱਟੀ ਸਰਹਾਲੀ, ਜਾਮਾ ਰਾਏ ਮੁੰਡਾ ਪਿੰਡ ਧਾਰੜ ਜੰਡਿਆਲਾ ਨੇ, ਟਾਂਗਰਾ ਤੇ ਖਿਲਚੀਆਂ, ਰਈਆ ਬਿਆਸ ਨੇ, ਬਾਬਾ ਬਕਾਲਾ ਤੇ ਮਹਿਤਾ ਰੋਡ ਬਟਾਲਾ, ਅੰਮ੍ਰਿਤਸਰ ਜੇਠੂਵਾਲ, ਗੋਖੋਵਾਲ, ਦੀਨਾ ਨਗਰ, ਧਾਰੀਵਾਲ, ਪਠਾਨਕੋਟ।
ਮੁੱਖ ਮੰਤਰੀ ਦੀਨੇਵਾਲ ਵਾਲੇ ਨੂੰ ਹੁਣ ਕਿਵੇਂ ਦੀ ਮਦਦ ਚਾਹੀਦੀ ਹੈ? ਹੁਣ ਤੁਸੀਂ ਕੰਮ ਕੀ ਕਰਦੇ, ਇਹ ਵੀ ਜ਼ਰੂਰ ਦੱਸਿਓ। ਅੱਜ ਜਥੇਬੰਦੀਆਂ ਆਈਆਂ ਸੀ, ਤੁਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਮੈਨੂੰ ਨਾਲ ਰੱਖ ਲਓ, ਤੁਸੀਂ ਰਹਿਣਾ ਚਾਹੋਗੇ ਉਹਨਾਂ ਦੇ ਨਾਲ?
ਹਾਂਜੀ, ਮੈਂ ਰਹਿਣਾ ਚਾਹੁੰਦਾ ਉਹਨਾਂ ਦੇ ਨਾਲ।
ਅੱਛਾ ਜੀ।
ਹਾਂਜੀ, ਹਾਂਜੀ।
ਕੋਈ
ਮੈਂ ਤੇ ਰਹਿਣਾ ਚਾਹੁੰਦਾ ਉਹਨਾਂ ਦੇ ਨਾਲ।
ਅੱਛਾ ਜੀ।
ਹਾਂਜੀ, ਹਾਂਜੀ।
ਉਹ ਆਏ ਸੀ, ਕੀ ਭਰੋਸਾ ਦਵਾਇਆ ਉਹਨਾਂ ਨੇ ਅੱਜ ਜਿੰਨੇ ਵੀ ਜਥੇਬੰਦੀਆਂ ਵਾਲੇ ਆਏ ਸੀ?
ਭਰੋਸਾ ਉਹਨਾਂ ਦਵਾਤਾ, ਉਹਨਾਂ ਆਪਣਾ ਫੈਸਲਾ ਨਿਬੇੜਤਾ, ਕੱਟ ਵੱਢ ਕਰਤੀ ਆ, ਆਸਾ ਪਾਸਾ ਪੂਰਾ ਕਰਤਾ ਵਾ ਕਿ।
ਜੀ, ਜੀ।
ਹਾਂਜੀ।
ਹੁਣ ਮੈਂ ਚਾਹਾਂਗਾ ਕਿ ਕਸ਼ਮੀਰ ਸਿੰਘ ਸੰਘਾ ਜੀ ਨਾਲ ਬਣੇ ਹੋਏ ਨੇ, ਆਪਾਂ ਤੁਹਾਡੇ ਨਾਲ ਗੱਲਬਾਤ ਫਿਰ ਦੁਬਾਰਾ ਜ਼ਰੂਰ ਕਰਨੀ ਹੈ। ਸੰਘਾ ਸਾਹਿਬ, ਜੋ ਕੁਝ ਵੀ ਹੋਇਆ ਹੈ ਘਟਨਾ, ਤੁਸੀਂ ਦੋ ਸੋਸ਼ਲ ਮੀਡੀਆ ਸਟਾਰ ਇਸ ਵੇਲੇ ਸਾਡੇ ਨਾਲ ਮੌਜੂਦ ਹੈ, ਕੀ ਕਹਿਣਾ ਚਾਹੋਗੇ, ਇਸ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ ਜੀ?
ਦੇਖੋ ਜੀ, ਬੜੀ ਮਾੜੀ ਘਟਨਾ ਜਿਹੜੀ ਮੁੱਖ ਮੰਤਰੀ ਸਾਹਿਬ ਨਾਲ ਹੋਈ ਆ। ਜੀ। ਦੇਖੋ ਜੀ, ਕੋਈ ਕ੍ਰਾਈਮ ਕਰਦਾ, ਉੱਤੇ ਪਰਚਾ ਕਰਕੇ, ਕੋਈ ਚੋਰੀ ਕਰਦਾ, ਉਹਨੂੰ ਜੇਲ੍ਹ ਭੇਜ ਦਿਓ, ਕੋਈ ਦੁੱਖ ਨਹੀਂ ਹੁੰਦਾ। ਜੀ। ਝਗੜਦਾ ਬੰਦਾ, ਉੱਤੇ ਪਰਚਾ ਦੇ ਦਿਓ, ਕੋਈ ਦੁੱਖ ਨਹੀਂ। ਜੀ, ਜੀ। ਇਹਦਾ ਸਾਨੂੰ ਦੁੱਖ ਤਾਂ ਹੋਇਆ, ਇਹਦੇ ਵਾਲ ਪੁੱਟੇ ਗਏ। ਜੀ। ਇਹਦੇ ਵਾਲ ਖੋਹੇ ਗਏ, ਪੱਗ ਲਾਹਤੀ ਇਹਦੀ, ਬਹੁਤ ਡਾਂਗਾਂ ਨਾਲ ਕੁੱਟਿਆ ਗਿਆ, ਛੱਲੀਆਂ ਕੁੱਟੀ ਦੀਆਂ ਨਾ ਡਾਂਗਾਂ ਨਾਲ, ਇਸ ਤਰ੍ਹਾਂ ਇਹਨੂੰ ਕੁੱਟਿਆ ਗਿਆ। ਅੱਛਾ ਜੀ। ਬੜਾ ਦੁੱਖ ਹੋਇਆ। ਕਿਹੜੇ ਬੰਦੇ ਨੇ ਵੀਡੀਓ ਸੁਣੀ, ਉਹਨੂੰ ਬੜਾ ਦੁੱਖ ਹੋਇਆ। ਉਸੇ ਬੰਦੇ ਨੇ ਵੀਡੀਓ ਸੁਣ ਕੇ ਬੜਾ ਅੱਥਰੂ ਗੇਰੇ।
ਅੱਛਾ ਜੀ।
ਤੇ ਯਾਰ ਬੱਚਾ ਛੋਟਾ 20 ਸਾਲ ਦਾ, ਤੇ ਇਹਦੇ ਨਾਲ ਬਹੁਤ ਮਾੜਾ ਹਾਲ ਕੀਤਾ।
ਜੀ, ਹੁਣ ਕਿਵੇਂ ਦਾ ਸਟੈਂਡ ਹੈ ਹੁਣ?
ਕਰਨਾ ਨਹੀਂ ਸਾਡਾ ਦੇਖੋ ਮੁੱਖ ਮੰਤਰੀ ਨਾਲ ਬਹੁਤ ਪਿਆਰ ਆ।
ਅੱਛਾ ਜੀ।
ਮੇਰਾ ਬਹੁਤ ਪਿਆਰ ਆ, ਕਿਤਨਾ ਲਾ ਲਓ ਸਾਹਿਬ ਬਹੁਤ ਪਿਆਰ ਆ। ਮੈਂ ਕਹਿੰਦਾ ਜੀ ਕਿ ਇਹਨਾਂ ਨੇ ਕੁੱਟਿਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਜੀ। ਠੀਕ ਹੈ ਨਾ, ਉਹਨਾਂ ਲੋਕਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਜੀ। ਦੇਖੋ, ਕੱਲ੍ਹ ਨੂੰ ਨੱਥ ਪੈ ਜੇ, ਕੱਲ੍ਹ ਨੂੰ ਕੋਈ ਸਿੱਖ ਦੇ ਕੋਈ ਵਾਲ ਨਾ ਫੜੇ, ਸਿੱਖ ਦੀ ਪੱਗ ਨੂੰ ਹੱਥ ਨਾ ਪਾਵੇ, ਡਰ ਹੋਵੇ ਤੇ ਯਾਰ ਸਿੱਖ ਦੀ ਪੱਗ ਨੂੰ ਹੱਥ ਪਾਵਾਂਗੇ, ਪਰਚਾ ਦਰਜ ਹੋਊਗਾ।
ਅੱਛਾ ਜੀ।
ਠੀਕ ਹੈ ਨਾ, ਆਹ ਜ਼ਰੂਰ ਮੁੱਖ ਮੰਤਰੀ ਸਾਹਿਬ ਦੇ ਨਾਲ ਖੜੇ ਆ। ਜੀ। ਮੁੱਖ ਮੰਤਰੀ ਨਾਲ ਧਰਨਾ ਮਾਰਨਾ ਪਿਆ ਤੇ ਆਨੀ ਧਰਨਾ ਮਾਰਾਂਗੇ, ਮੋਰਚਾ ਲਾਵਾਂਗੇ ਜਥੇਬੰਦੀਆਂ ਨੂੰ ਕਹਿ ਕੇ ਸਾਰਾ, ਕਿੱਦਣ ਕੋ ਕਿੱਦਣ ਕੋ ਜ਼ਰੂਰ ਕਰਾਵਾਂਗੇ।
ਸੰਘਾ ਸਾਹਿਬ, ਮੈਂ ਇੱਕ ਜ਼ਰੂਰ ਗੱਲ, ਥੋੜ੍ਹੀ ਜਿਹੀ ਕੌੜਾ ਸਵਾਲ ਹੈ, ਲੇਕਿਨ ਤੁਸੀਂ ਇਮਾਨਦਾਰੀ ਨਾਲ ਜਵਾਬ ਦਿਓ। ਅੱਜ ਉਸ ਦੇ ਕੁੱਟ ਪਈ ਹੈ, ਸਾਰੇ ਜਣੇ ਆਏ ਨੇ, ਮੈਂ ਨਹੀਂ ਕਹਿ ਰਿਹਾ, ਸੋਸ਼ਲ ਮੀਡੀਆ ਤੇ ਲੋਕ ਕਮੈਂਟ ਬਾਕਸਾਂ ਦੇ ਵਿੱਚ ਕਹਿੰਦੇ ਨੇ ਕਿ ਉਹ ਜਦੋਂ ਦਿਹਾੜੀਆਂ ਲਗਾ ਰਿਹਾ, ਉਹਦੀ ਬਾਤ ਕਿਉਂ ਨਹੀਂ ਪੁੱਛੀ ਗਈ, ਉਸ ਨੂੰ ਘਰ ਭੇਜ ਦਿੱਤਾ ਗਿਆ, ਹੁਣ ਉਸ ਦਾ ਪੱਕਾ ਸਹਾਰਾ ਕਿਉਂ ਨਹੀਂ ਕੋਈ ਬਣ ਰਿਹਾ? ਇਹ ਲੋਕਾਂ ਦੇ ਸਵਾਲ ਹੈ ਜਿਹੜੇ ਸੋਸ਼ਲ ਮੀਡੀਆ ਤੇ ਕਰਦੇ।
ਦੇਖੋ ਜੀ, ਮੰਤਰੀ ਸਾਹਿਬ ਦੀ ਕਿਹੜੀ ਆ ਮਦਦ ਕਰਨਗੇ, ਅੱਗੇ ਲੋਕਾਂ ਨੇ ਕੀਤੀ ਆ, ਕੋਠੇ ਪਾ ਕੇ ਦਿੱਤੇ, ਇਹਦੇ ਕੋਠੇ ਹੈ ਨਹੀਂ, ਕੱਚੇ ਕੋਠੇ ਸੀ ਮੰਤਰੀ ਸਾਹਿਬ ਦੇ, ਤੇ ਲੋਕਾਂ ਨੇ ਕੋਠਿਆਂ ਦੀ ਮਦਦ ਕਰਕੇ ਦਿੱਤੀ ਆ, ਠੀਕ ਹੈ ਨਾ। ਕਿਤਨਾ ਜਥੇਬੰਦੀਆਂ ਕੋਈ ਇਹਦੇ ਕੰਮ ਮਦਦ ਇਹਦੀ ਕਰਨਗੇ, ਲੋਕੀ ਮਦਦ ਕਰਦੇ ਰਹੇ ਇਹਦੀ, ਹਰ ਪੱਖੋਂ ਕਰਦੇ ਰਹੇ ਆ। ਕਰਨਗੇ, ਜਥੇਬੰਦੀਆਂ ਜ਼ਰੂਰ ਕਰਨਗੀਆਂ, ਕੋਈ ਗੱਲ ਨਹੀਂ। ਕਹਿ ਤੇ ਸਮਾਂ ਆ, ਸਮਾਂ ਦੂਰ ਨਹੀਂ, ਕਿਦਣ ਮੁੱਖ ਮੰਤਰੀ ਸਾਹਿਬ ਦਾ ਬਹੁਤ ਵਧੀਆ ਲੋਕੀ, ਲੋਕ ਇਹਨੂੰ ਸੁਣਦੇ ਆ, ਬਹੁਤ ਪਿਆਰ ਕਰਦੇ ਆ।
ਜੀ, ਜੀ।
ਮੇਰਾ ਬਹੁਤ ਪਿਆਰ ਆ।
ਅੱਛਾ ਜੀ।
ਮੇਰਾ ਇੰਨਾ ਪਿਆਰ ਆ, ਬਹੁਤ ਜ਼ਿਆਦਾ ਪਿਆਰ ਕਰਦਾ ਆ।
ਤੁਹਾਨੂੰ ਪਤਾ ਲੱਗਾ, ਕੀ ਮਹਿਸੂਸ ਕੀਤਾ, ਕੀ ਮਨ ਦੇ ਵਿੱਚ ਕੀ
ਮੇਰੇ ਦੇਖੋ ਤਰੋ ਮੈਂ ਵੀਡੀਓ ਰੀਲ ਵੇਖੀ, ਮੇਰੇ ਮਨ ਨੂੰ ਬੜੀ ਸੱਟ ਵੱਜੀ ਉਸ ਟਾਈਮ।
ਅੱਛਾ ਜੀ।
ਮੈਂ ਚਲੋ ਕੋਈ ਬੰਦਾ ਅਪਰਾਧ ਕਰਦਾ, ਕੋਈ ਕ੍ਰਾਈਮ ਕਰਦਾ ਤੇ ਪਰਚਾ ਦੇ ਦਿਓ, ਕੋਈ ਗੱਲ ਨਹੀਂ, ਥਾਣੇ ਲੈ ਜਾਓ, ਕੋਈ ਦੁੱਖ ਨਹੀਂ। ਜੀ, ਜੀ। ਤਰੋ ਇਹਦੇ ਮੈਂ ਵਾਲ ਵੇਖੇ ਫੜੇ ਹੱਥਾਂ 'ਚ, ਬੜਾ ਇਹਨੂੰ ਕੁੱਟਣ ਡਿਆ, ਚੀਕਾਂ ਮਾਰਨ ਡਿਆ। ਮੁੱਖ ਮੰਤਰੀ ਸਾਹਿਬ ਵਿਚਾਰਾ ਰੋਣ ਡਿਆ ਸੀ ਤੇ ਮੈਨੂੰ ਛੱਡ ਦਿਓ, ਮੇਰੀ ਧੌਣ ਵੱਢ ਦਿਓ ਤੇ ਮੇਰੇ ਵਾਲਾਂ ਤੋਂ ਛੱਡ ਦਿਓ। ਅੱਛਾ। ਬੜਾ ਵਿਚਾਰੇ ਨੇ ਦਰਦ ਕੀਤਾ, ਬੜਾ ਲੋਕਾਂ ਨੇ ਪੰਜਾਬ 'ਚ ਬੜਾ ਲੋਕਾਂ ਨੇ ਦੁੱਖ ਮਨਾਇਆ। ਅੱਛਾ ਜੀ। ਤੇ ਮੈਂ ਕਹਿੰਦਾ ਉਹਨਾਂ ਲੋਕਾਂ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ ਤੇ ਉਹ ਬੰਦੇ ਕਿਰੇ ਕਾਰਵਾਈ, ਕੱਲ੍ਹ ਨੂੰ ਨੱਥ, ਇਹੋ ਜਿਹੀ ਨੱਥ ਪੈਣੀ ਚਾਹੀਦੀ ਆ, ਕੱਲ੍ਹ ਨੂੰ ਬੰਦਾ ਮੂੰਹ ਨਾ ਕਰੇ, ਸਿੱਖ ਦੇ ਵਾਲ ਨਾ ਕੋਈ ਫੜੇ। ਕਿਹੜੀ ਆ ਮਹਾਰਾਜ ਦਵੇਂ ਪਾਤਸ਼ਾਹ ਦੀ ਆ ਮੋਹਰ ਆ।
ਹਾਏ ਹਾਏ ਤਾਂ ਰੰਗ ਸੰਤਰੀ, ਬਣ ਗਿਆ ਮੈਂ ਮੁੱਖ ਮੰਤਰੀ, ਵੋਟਾਂ ਵਿੱਚ ਖੜ ਕੇ ਨਹੀਂ, ਬਾਦਲ ਦਾ ਕੱਛਾ ਪਾੜ ਗਿਆ, ਕੰਡਿਆਂ ਵਿੱਚ ਅੜ ਕੇ ਨਹੀਂ, ਸਿੱਕੀ ਦੇ ਪੂੰਡ ਲੜ ਗਿਆ।
ਕੱਚੇ ਥਾਣੀ ਵੜ ਕੇ ਨੀ ਸਿੱਕੀ ਦੇ ਭੂੰਡ ਲੜ ਗਿਆ।
ਹੁਣ ਸੰਘਾ ਸਾਹਿਬ ਨਾਲ ਰਲ ਕੇ ਅਗਲਾ ਕੀ ਪਲਾਨ ਹੈ? ਕਿਹੜਾ ਗੀਤ ਆ ਰਿਹਾ, ਕਿਹੜੀ ਐਕਟਿੰਗ ਆ ਰਹੀ ਹੈ, ਕਿਹੜੀ ਫਿਲਮ ਆ ਰਹੀ ਹੈ? ਕੁਝ ਬਣਾਉਣਾ ਚਾਹੋਗੇ ਤੁਸੀਂ?
ਹਾਂਜੀ, ਮੈਂ ਤੇ ਜੋ ਕੋਈ ਬਣਾਉਣਾ ਸੰਘਾ ਸਾਹਿਬ ਕੋਲ ਪਤਾ ਲਓ, ਮੈਂ ਤੇ ਬਣਾ ਹੀ ਦੇਣਾ ਨਾਲ।
ਅੱਛਾ ਜੀ।
ਹਾਂਜੀ।
ਕਿੰਨੇ ਗਾਣੇ ਹੁਣ ਤੱਕ ਧਰਮਪ੍ਰੀਤ ਉਰਫ ਮੁੱਖ ਮੰਤਰੀ ਦੀਨੇਵਾਲ ਵਾਲਾ, ਧਮਕ ਬੇਸ ਵਾਲਾ, ਕਿੰਨੇ ਗੀਤ ਹੁਣ ਤੱਕ ਤੁਹਾਡੇ ਆ ਚੁੱਕੇ ਨੇ?
ਆਪਣੇ ਆ ਚੁੱਕੇ, 10-12 ਗੀਤ ਆ ਚੁੱਕੇ ਆ।
ਤੇ ਕਿੰਨਾ ਕੁ ਲੋਕਾਂ ਦਾ ਪਿਆਰ ਮਿਲਿਆ?
ਹਾਂਜੀ, ਪਿਆਰ ਤੇ ਚਲੋ ਵਾਧੂ ਮਿਲਿਆ ਵਾ, ਹਾਂਜੀ।
ਅੱਛਾ ਜੀ।
ਹਾਂਜੀ, ਪਿਆਰ ਤੇ ਵਾਧੂ ਮਿਲਿਆ।
ਜਿਨ੍ਹਾਂ ਨੇ ਪਿਆਰ ਦਿੱਤਾ, ਜਿਹੜੇ ਹੁਣ ਕੁੱਟ ਪਈ ਤੇ ਘਰ ਪਹੁੰਚੇ, ਜਥੇਬੰਦੀਆਂ ਵਾਲੇ ਪਹੁੰਚੇ, ਉਹਨਾਂ ਨੂੰ ਧੰਨਵਾਦ ਦੇ ਰੂਪ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਵੀਰੇ?
ਉਹਨਾਂ ਨੂੰ ਬਹੁਤ ਧੰਨਵਾਦ, ਉਹਨਾਂ ਨੇ ਆਪਣੀ ਮਦਦ ਕੀਤੀ, ਉਹਨਾਂ ਨੇ ਆਪਣੀ ਇੱਜ਼ਤ ਰੱਖੀ ਹੈ ਕਿ। ਹਾਂਜੀ, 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 ਬਹੁਤ ਧੰਨਵਾਦ ਜਥੇਬੰਦੀਆਂ ਵਾਲਿਆਂ ਦਾ।
ਅੱਛਾ ਜੀ।
ਹਾਂਜੀ, ਹਾਂਜੀ।
ਤਾਂ ਇਹ ਵੀ ਸੰਘਾ ਸਾਹਿਬ ਕਿਹਾ ਗਿਆ ਕਿ ਅੱਜ ਜਥੇਬੰਦੀਆਂ ਜਦੋਂ ਪਹੁੰਚੀਆਂ, ਇਹ ਵੀ ਉਹਨਾਂ ਨੇ ਦੱਸਿਆ ਕਿ ਜੇਕਰ ਕੈਮਰੇ ਨਾ ਹੁੰਦੇ, ਕੋਈ ਫੋਨ ਦਾ ਜ਼ਮਾਨਾ ਨਾ ਹੁੰਦਾ ਤੇ ਇਹ ਵੀਡੀਓ ਦੱਬੀ ਰਹਿ ਗਈ, ਇਹ ਪਤਾ ਹੀ ਨਹੀਂ ਲੱਗਣਾ ਵੀ ਇਹ ਕੀ ਹੋਇਆ।
ਕਿ ਇਹਨੂੰ ਕੁੱਟਿਆ ਤੇ ਨਹੀਂ ਕੁੱਟਿਆ।
ਜੀ, ਜੀ, ਜੀ।
ਦੇਖੋ, ਆਹ ਰੱਬ ਕਿਹੜਾ ਕਿਹੜਾ ਸੱਚਾ ਬੰਦਾ, ਉਹਦੀ ਰੱਬ ਮਦਦ ਕਰਦਾ, ਜ਼ਰੂਰ ਕਰਦਾ। ਸਮਾਂ ਲੱਗਦਾ ਜ਼ਰੂਰ, ਕਿਸੇ ਨੇ ਵੀਡੀਓ ਬਣਾ ਲਈ ਆ, ਨਹੀਂ ਤੇ ਪਤਾ ਨਹੀਂ ਲੱਗਣਾ ਵਿਚਾਰੇ ਨੂੰ ਕੀ ਗੱਲ ਹੋਈ ਆ। ਰੱਬ ਨੇ ਇਹਦੀ ਬਹੁਤ ਮਦਦ ਕੀਤੀ ਆ। ਮੁੱਖ ਮੰਤਰੀ ਸਾਹਿਬ ਨਾਲ ਮੇਰਾ ਬਹੁਤ ਪਿਆਰ ਹੈ, ਦੇਖ ਲਓ ਤੁਸੀਂ, ਦੇਖ ਲਿਆ।
ਤੁਸੀਂ ਵੇਖ ਸਕਦੇ ਹੋ, ਅਸੀਂ ਚੀਜ਼ਾਂ ਵੀ ਸੁਣੀਆਂ ਨੇ, ਉਹ ਇਸ ਕਰਕੇ ਸੁਣੀਆਂ ਕਿ ਜਿਸ ਕਰਕੇ ਧਰਮਪ੍ਰੀਤ ਉਰਫ ਮੁੱਖ ਮੰਤਰੀ ਧਮਕ ਬੇਸ ਵਾਲਾ ਜਾਣਿਆ ਜਾਂਦਾ ਹੈ। ਇਹਨਾਂ ਚੀਜ਼ਾਂ ਕਰਕੇ ਲੋਕ ਪਿਆਰ ਕਰਦੇ ਨੇ ਕਿ ਉਹ ਜੋ ਵੀ ਲਿਖਦੇ ਨੇ, ਉਹ ਖੁਦ ਲਿਖ ਕੇ ਖੁਦ ਜਦ ਬੋਲਦੇ ਨੇ ਤਾਂ ਉਹਨਾਂ ਦੇ ਮੂੰਹੋਂ ਜੋ ਬੋਲਦੇ ਨੇ ਜਦੋਂ, ਤਾਂ ਲੋਕ ਜਿਹੜੇ ਨੇ ਉਹ ਪਸੰਦ ਕਰਦੇ ਨੇ ਉਹਨਾਂ ਨੂੰ। ਸੋਸ਼ਲ ਮੀਡੀਆ ਤੇ ਇਹ ਦੋਨੇ ਹੀ ਸੁਪਰਸਟਾਰ ਸੋਸ਼ਲ ਮੀਡੀਆ ਦੇ ਨੇ ਅਤੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਇਹਨਾਂ ਨੂੰ ਪਿਆਰ ਕਰਦੇ ਨੇ। ਪਰ ਅੱਜ ਦੀਨੇਵਾਲ ਵਾਲੇ ਮੁੱਖ ਮੰਤਰੀ ਦੀ ਕੁੱਟਮਾਰ ਤੇ ਕਸ਼ਮੀਰ ਸਿੰਘ ਸੰਘਾ ਜੀ ਨੇ ਵੀ ਇਤਰਾਜ਼ ਜਤਾਇਆ। ਸੰਘਾ ਜੀ ਸਾਹਿਬ, ਆਉਣ ਵਾਲੇ ਸਮੇਂ 'ਚ ਅਜਿਹੀ ਘਟਨਾ ਨਾ ਹੋਵੇ, ਕਿਵੇਂ ਦੀ ਅਪੀਲ ਰਹਿਣ ਵਾਲੀ ਹੈ?
ਦੇਖੋ ਜੀ, ਮੈਂ ਅਪੀਲ ਕਰਦਾ ਸਾਰੇ ਕਿੰਨਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਤੇ ਇਹੋ ਜਿਹੇ ਅਫਸਰਸ਼ਾਹੀਆਂ ਨੂੰ ਡੱਕਣਾ ਚਾਹੀਦਾ ਆ।
ਜੀ, ਜੀ।
ਕਿਹੜੇ ਕੋਈ ਪੱਗ ਨੂੰ ਹੱਥ ਲਾਉਂਦਾ, ਕੋਈ ਪੱਗ ਕਿਸ ਤਰ੍ਹਾਂ ਪੱਗ ਲਾਹੁੰਦੇ ਆ, ਉਹਨਾਂ ਤੇ ਪਰਚਾ ਦਰਜ, ਧਾਰਾ ਵੱਖਰੀ ਹੋਣੀ ਚਾਹੀਦੀ ਆ।
ਜੀ।
ਘੱਟੋ ਘੱਟ 5 ਸਾਲ ਸਜ਼ਾ ਹੋਣੀ ਚਾਹੀਦੀ ਆ।
ਜੀ।
ਕਿਹੜਾ ਕੋਈ ਪੱਗ ਲਾਹੁੰਦਾ, ਕੋਈ ਵਾਲ ਫੜਦਾ ਆ, ਉਹ ਤੇ ਘੱਟੋ ਘੱਟ 5 ਸਾਲ ਦੀ ਕਿਹੜੀ ਸਜ਼ਾ ਹੋਣੀ ਚਾਹੀਦੀ ਆ।
ਜੀ।
ਬਾਅਦ ਚ ਉਹ ਕਿਸੇ ਦੇ ਵਾਲ ਨਾ ਕੋਈ ਫੜੇ, ਕੋਈ ਹੋਵੇ।
ਜੀ, ਜੀ।
ਜ਼ਰੂਰੀ ਨਹੀਂ, ਕੋਈ ਹੋਵੇ, ਉਹਦੇ ਵਾਲ ਨਹੀਂ ਫੜਨੇ ਚਾਹੀਦੇ, ਉਹ ਤੇ ਧਾਰਾ ਰੂਲ ਬਣਨਾ ਚਾਹੀਦਾ।
ਜੀ, ਜੀ।
ਤੇ ਉਹ ਸਜ਼ਾ 5 ਸਾਲ ਹੋਣੀ ਚਾਹੀਦੀ ਆ।
ਸੰਘਾ ਸਾਹਿਬ ਦੇ ਕੋਲੋਂ ਵੀ ਜ਼ਰੂਰ ਸੁਣਾਂਗੇ, ਕਿਉਂਕਿ ਉਹਨਾਂ ਨੂੰ ਵੀ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਪਿਆਰ ਕਰਦੇ। ਸੰਘਾ ਸਾਹਿਬ, ਇੱਕ ਵਾਰ ਹੁਣ ਮੁੱਖ ਮੰਤਰੀ ਸਾਹਿਬ ਨੂੰ ਕਹਿ ਦਿਓ ਵੀ ਡਿਪਟੀ ਸਿਟੀ ਆਪਣੇ ਮਿੱਤਰ ਹੈ, ਗੱਲ ਕੋਈ ਨਹੀਂ, ਘਬਰਾਉਣਾ ਨਹੀਂ।
ਹਾਂ।
ਤੁਹਾਡੇ ਵੱਲੋਂ ਕੋਈ ਡਾਇਲੌਗ ਜ਼ਰੂਰ ਆਉਣ ਦਿਓ ਜੀ।
ਕਿੱਦਣ ਕਹੋ, ਕਿੱਦਣ ਕਹੋ, ਮੇਰਾ ਬਹੁਤ ਮਸ਼ਹੂਰ ਆ, ਕਿੱਦਣ ਕਹੋ, ਕਿੱਦਣ ਕਹੋ। ਮੰਤਰੀ ਸਾਹਿਬ ਕਹਿੰਦੇ, "ਸੰਘਾ ਸਾਹਿਬ, ਪੈਂਟ ਨਹੀਂ ਪਾਉਣੀ ਅੱਜ।" ਮੈਂ ਕਿਹਾ, "ਮੰਤਰੀ ਸਾਹਿਬ, ਪੈਂਟ ਨਹੀਂ।" ਕਹਿੰਦਾ, "ਪਜਾਮਾ ਪਾਉਣ ਲੱਗਾ।" ਮੈਂ ਕਿਹਾ, "ਪਾਓ ਪਜਾਮਾ।" ਮੰਤਰੀ ਸਾਹਿਬ ਨੇ ਧੱਕੇ ਨਾਲ ਪੈਂਟ ਪਾ ਲਈ ਅੱਜ।
ਹਾਂਜੀ, ਧੱਕੇ ਨਾਲ ਪਾ ਲਈ ਪੈਂਟ।
ਧੱਕੇ ਨਾਲ ਪੈਂਟ।
ਪੈਂਟ ਨਹੀਂ ਪਾਉਣੀ, ਪੈਂਟ ਨਹੀਂ ਲਾਹੁਣੀ, ਪੈਂਟ ਨਹੀਂ ਪਾਉਣੀ।
ਹਾਂ, ਕਭੀ ਨਹੀਂ ਬਾਊ, ਕਭੀ ਨਹੀਂ। ਕਭੀ ਨਹੀਂ ਬਾਊ, ਕਿੱਦਣ ਕਹੋ, ਕਿੱਦਣ ਕਹੋ, ਉਦਣ ਕਹੋ।
ਜੀ, ਜੀ।
ਕਭੀ ਨਹੀਂ ਬਾਊ, ਕਭੀ ਨਹੀਂ।
12 ਗਾਣਿਆਂ ਦੇ ਵਿੱਚੋਂ ਕੋਈ ਰੈਪ ਵੀ ਸੁਣਾਉਣਾ ਚਾਹੇ ਸਾਡੇ?
ਹਾਂਜੀ, ਚਲੋ ਸੁਣਾ ਦਿੰਦੇ ਰੈਪ।
ਰੈਪ ਆਪਣਾ ਨਵਾਂ ਆਇਆ ਏਦਾਂ।
ਜੀ, ਜੀ।
ਮੁੰਡਾ ਸਮਝੀਂ ਨਾ ਫੋਕੀਆਂ ਫੜਾਂ ਹੀ ਨਹੀਂ। ਅੱਜ ਤੱਕ ਜ਼ਿੰਦਗੀ 'ਚ ਬੜੇ ਬੜੇ ਵੇਖੇ ਮੈਂ, ਵੱਡੇ ਵੱਡੇ ਵੈਲੀ ਨੀ ਚਪੇੜਾਂ ਨਾਲ ਸੇਕੇ ਮੈਂ। ਮੈਂ ਛੱਡੀ ਬਦਮਾਸ਼ੀ ਤਾਂ ਸ਼ਰੀਫ ਨਹੀਂ ਹੋ ਗਿਆ, ਕੱਢ ਦੇਵਾਂ ਮੌਤ ਜਿਹਦੇ ਸਾਹਮਣੇ ਖਲੋ ਗਿਆ। ਮੈਂ ਛੱਡਿਆ ਨਹੀਂ ਵੈਰੀ ਜਿਹੜਾ ਚੰਬਿਆ ਨਹੀਂ ਹੋਣਾ, ਮੇਰੇ ਖਿਆਲ ਨਾਲ ਤੂੰ ਤਾਂ ਜੰਮਿਆ ਨਹੀਂ ਹੋਣਾ। ਮੈਂ ਛੋਟਾ ਹੁੰਦਾ ਕਰਦਾ ਸੀ ਫੋਲੋ ਜੱਗੇ ਡਾਕੂ ਨੂੰ, ਤੈਨੂੰ ਨਹੀਂ ਪਤਾ ਜਾ ਕੇ ਪੁੱਛ ਤੇਰੇ ਬਾਪੂ ਨੂੰ। ਇਹਦਾ ਦੂਸਰਾ ਭਾਗ ਆਇਆ ਏਦਾਂ। ਜੀ। ਕਈ ਸਾਲੇ ਜੀਜੇ ਨਾਲ ਵਿਵਾਦ ਪਾਲਦੇ, ਸਾਲੇ ਲੱਸੀ ਵਿੱਚੋਂ ਦੁੱਧ ਦਾ ਸਵਾਦ ਭਾਲਦੇ। ਗੱਲ ਉਹਦੀ ਹੁੰਦੀ ਜਿਹਦੀ ਗੱਲਬਾਤ ਹੁੰਦੀ ਆ, ਸੁਣੇ ਮੀਡੀਆ ਵੀ ਜਿਨ੍ਹਾਂ ਦੀ ਔਕਾਤ ਹੁੰਦੀ ਆ। ਧੰਨਵਾਦ ਜੋ ਕਮੈਂਟਾਂ ਵਿੱਚ ਗਾਲਾਂ ਕੱਢਦੇ, ਜਿਹੜੇ ਭੌਂਕਦੇ ਹੁੰਦੇ ਆ ਕੁੱਤੇ ਕਿੱਥੇ ਵੱਢਦੇ। ਛੱਡ ਇੱਕ ਅੱਧੀ ਗਲਤੀ ਤਾਂ ਮਾਫ਼ ਹੁੰਦੀ ਆ, ਮਜ਼ਾ ਆਉਂਦਾ ਜਦੋਂ ਦੁਨੀਆ ਖਿਲਾਫ਼ ਹੁੰਦੀ ਆ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਵੀ ਹੈ ਤੇ ਅੰਦਾਜ਼ ਵੀ ਬਹੁਤ ਪਿਆਰਾ ਹੈ ਜੀ। ਹਾਂਜੀ। ਤਾਂ ਸੰਘਾ ਸਾਹਿਬ, ਤੁਸੀਂ ਜਾਂਦੇ ਜਾਂਦੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਕੀ ਕਹਿਣਾ ਚਾਹੋ, ਕੀ ਭਾਵਨਾ?
ਦੇਖੋ, ਮੈਂ ਚਾਹੁੰਦਾ ਸੀ ਸਾਰੇ ਕਿੰਨੇ ਪੰਜਾਬ ਵਾਸੀ ਸਾਡੇ ਵੀਰ ਬਹੁਤ ਪਿਆਰ ਕਰਦੇ ਮੈਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ, ਦੋਵਾਂ ਨੂੰ।
ਜੀ, ਜੀ।
ਤੇ ਚਲੋ, ਬੜੀ ਕਰੋ ਭੀੜ ਬਣਦੀ ਆ, ਲੋਕੀ ਬਹੁਤ ਸਾਥ ਦਿੰਦੇ ਪੰਜਾਬ ਵਾਲੇ। ਖੜ੍ਹ ਜਾਂਦੇ ਆ, ਕਿਸ ਤਰ੍ਹਾਂ ਲੋਹਾ ਬਣ ਕੇ ਖੜ੍ਹ ਜਾਂਦੇ, ਕੰਧਾਂ ਬਣ ਕੇ ਖੜ੍ਹ ਜਾਂਦੇ ਆ। ਠੀਕ ਹੈ ਨਾ? ਜੀਂਦੇ ਰਹੇ ਪੰਜਾਬ ਵਾਲੇ, ਇਸ ਤਰ੍ਹਾਂ ਹੀ ਹੱਸਦੇ ਰਹਿਣ, ਹੱਸਦੇ ਰਹਿਣ ਤੇ ਖੁਸ਼ ਰਹਿਣ।
ਜੀ, ਜਿਹੜੇ ਪੰਜਾਬੀਆਂ ਨੂੰ ਹਸਾਉਂਦੇ ਨੇ, ਤਾਂ ਉਹ ਵੀ ਖੁਸ਼ ਰਹਿਣੇ ਚਾਹੀਦੇ ਨੇ।
ਰਹਿਣੇ ਚਾਹੀਦੇ ਪੰਜਾਬੀ। ਪੰਜਾਬੀ ਸਾਡੇ ਕਿਹੜੇ ਆ, ਬੜੇ ਮਝੈਲ ਆ, ਬੜੀਆਂ ਚੀਕਾਂ ਹੀ ਮਰਾ ਦਿੰਦੇ ਪੰਜਾਬੀ ਤਰ੍ਹਾਂ ਆਈ ਤੇ ਆਉਣ। ਕਿੱਦਣ ਬਾਹਰ ਅਮਰੀਕਾ ਵਾਲੇ, ਯੂਕੇ ਵਾਲੇ, ਬਹੁਤ ਮੈਨੂੰ ਰਾਤੀਂ ਕਾਲਾਂ ਆਈਆਂ, ਸੰਘਾ ਸਾਹਿਬ ਮੰਤਰੀ ਨੂੰ ਕੀ ਹੋ ਗਿਆ? ਮੈਂ ਕਿਹਾ ਕੋਈ ਗੱਲ ਨਹੀਂ, ਸਿੱਖਾਂ ਤੇ ਭੀੜਾਂ ਬਣਦੀਆਂ ਆਈਆਂ। ਕਿੱਦਣ ਕਹੋ, ਕਿੱਦਣ ਕਹੋ, ਕੋਈ ਗੱਲ ਨਹੀਂ। ਮੈਂ ਕਿਹਾ ਮੰਤਰੀ ਸਾਹਿਬ ਹਾਂ, ਮੈਂ ਮੰਤਰੀ ਸਾਹਿਬ ਦੇ ਉੱਥੇ ਖਬਰ ਸੁਣ ਕੇ ਮੈਂ ਉਸੇ ਟਾਈਮ ਘਰ ਪਹੁੰਚ ਗਿਆ ਸੀ।
ਨਾਲ ਦੇ ਨਾਲ ਹੀ ਘਰੇ ਚਲੇ ਗਏ ਸੰਘਾ ਸਾਹਿਬ? ਅੱਛਾ ਜੀ।
ਹਾਂ, ਮੈਂ ਘਰ ਗਿਆ, ਮੇਰਾ ਬਹੁਤ ਪਿਆਰ ਇਹਨਾਂ ਨਾਲ।
ਜੀ।
ਨਕਸ਼ਾ ਚੀਨ ਤੇ ਰੂਸ ਤਾਈਂ ਵੰਡ ਦਿੱਤਾ, ਅਕਲ ਦਿੱਤੀ ਏ ਇੰਗਲਿਸ਼ਤਾਨੀਆਂ ਨੂੰ, ਬਹੁਤਾ ਧਨ ਦਿੱਤਾ ਏ ਅਮਰੀਕਾ ਨੂੰ, ਪਿਆਰ ਦੇਸ਼ ਭਗਤੀ ਦਿੱਤੀ ਏ ਜਾਪਾਨੀਆਂ ਨੂੰ, ਸਾਇੰਸ ਆਈ ਏ ਹਿੱਸੇ ਜਰਮਨ ਦੇ, ਤੇ ਹੁਸਨ ਦਿੱਤਾ ਏ ਖਾਸ ਈਰਾਨੀਆਂ ਨੂੰ, ਬਾਕੀ ਬਚੀ ਜੋ ਝੂਠ ਤੇ ਬੇਈਮਾਨੀ, ਵੰਡ ਦਿੱਤੀ ਏ ਹਿੰਦੁਸਤਾਨੀਆਂ ਨੂੰ।
ਕਿਆ ਬਾਤ ਹੈ, ਬਹੁਤ ਪਿਆਰੀ ਬਾਤ। ਸੰਘਾ ਸਾਹਿਬ, ਤੁਹਾਡਾ ਅਤੇ ਛੋਟੇ ਵੀਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਾਨੂੰ ਸਮਾਂ ਸਾਡੇ ਨਾਲ ਗੱਲਬਾਤ ਕਰਨ ਲਈ ਤੇ ਆਪਣੀ ਗੱਲ ਵੀ ਲੋਕਾਂ ਤੱਕ ਰੱਖਣ ਲਈ ਜੀ।
ਹਾਂਜੀ।
ਬਹੁਤ ਬਹੁਤ
ਹਾਂ, ਸਤਿ ਸ੍ਰੀ ਅਕਾਲ, ਬਹੁਤ ਧੰਨਵਾਦ। Great Punjab ਚੈਨਲ ਜਿੰਦਾਬਾਦ।
ਜੀ, ਜੀ। ਤਾਂ ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।